ਸਖਪਾਲ ਸਿੰਘ ਖੇੜਾ ਜਦੋਂ ਦੇ ਜੇਲ੍ਹ ਤੋਂ ਬਾਹਰ ਆਏ ਨੇ ਉਹਨਾਂ ਦੇ ਵੱਲੋਂ ਲਗਾਤਾਰ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਕਿ ਸਿੱਖ ਜਥੇਬੰਦੀਆਂ ਦਾ ਜੇਕਰ ਤੁਸੀਂ ਨਹੀਂ ਸਾਥ ਦੋਗੇ ਤਾਂ ਹੋਰ ਕੌਣ ਦਊਗਾ ਤੇ ਜੇਕਰ ਤੁਸੀਂ ਸਿੱਖ ਜਥੇਬੰਦੀਆਂ ਨੂੰ ਲੈ ਕੇ ਹੀ ਤੱਕੇਸ਼ਾਈ ਕਰੋਗੇ ਤਾਂ ਤੁਹਾਡਾ ਸਿੱਖ ਕਿਸ ਤਰ੍ਹਾਂ ਪੱਖਪੂਰਣ ਲਣਗੇ ਤੇ ਦੂਜੇ ਪਾਸੇ ਉਹਨਾਂ ਨੇ ਜੋ ਵੀ ਗੋੜੀ ਕਾਣ ਦੇ ਮਾਮਲੇ ਨੂੰ ਲੈ ਕੇ ਸੁਖਵੀਰ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਕਿਹਾ ਹੈ ਕਿ ਤੁਸੀਂ ਆਪਣੇ ਅਫਸਰਾਂ ਨੂੰ ਤਾਂ ਕੀ ਸਜ਼ਾ ਦਿਵਾਉਣੀ ਸੀ ਉਸ ਮਾਮਲੇ ਦੇ ਵਿੱਚ ਹੀ ਤੁਸੀਂ ਉਹ ਬੰਦਿਆਂ ਨੂੰ ਅਫਸਰ ਬਣਾ ਦਿੱਤਾ ਤੇ ਜਦ ਕਿ ਤੁਸੀਂ ਸਿੱਖਾਂ ਦੇ ਨਾਲ ਸ਼ਰਿਆਮ ਤੱਕੇਸ਼ਾਈ ਕੀਤੀ ਹੈ ਸੁਖਵੀਰ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਆ ਜਿਹੜੇ ਉਹ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਸਾਦੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਨੇ ਸਿੱਖ ਜਥੇਬੰਦੀਆਂ ਦਾ ਪੱਖ ਵੀ ਪੂਰਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਖਪਾਲ ਸਿੰਘ ਖੈਰਾ ਦਾ ਹੋਰ ਕੀ ਕਹਿਣਾ? ਮੈਂ ਆਪਣੇ ਮੁੱਖ ਮੰਤਰੀ ਆਂ ਔਰ ਅਕਾਲੀ ਦਲ ਦੇਖੋ ਅਕਾਲੀ ਦਲ ਨੂੰ ਮੈਂ ਹੁਣ ਆਪਾਂ ਕਿਸੇ ਨੂੰ ਮਾੜਾ ਦਿਲ ਮੈਂ ਕਹਿ ਇਹਨੂੰ ਦਿਲ ਹੀ ਨਹੀਂ ਕਰਦਾ ਸੁਪੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ। ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ ਮੇਰੇ ਨਾਲ ਆ ਜਾਓ ਸਾਰੇ ਵਾਪਸ ਆ ਜਾਓ। ਉਹ ਬਈ ਅਕਾਲੀ ਦਲ ਜੱਤਾਂ ਦੇ ਏਜੰਡੇ ਤੇ ਨਹੀਂ ਆਉਂਦਾ। ਅੱਜਾ ਮੈਂ ਬਿੱਲ ਪਾਸ ਕਰਨ ਦੀ ਕਰਕੇ ਦੇ ਅਕਾਲੀ ਦਲ ਦਾ ਕੰਮ ਸਿਕਾ। ਜਥੇਦਾਰ ਕੋਂਕੇ ਗੁਰਦੇਵ ਸਿੰਘ ਕੋਂਕੇ ਅਗਲ ਸਕਦਾ ਜਥੇਦਾਰ ਉਹਦੀ 90 ਦੇ ਹਾਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ ਅਗਰ ਤੁਸੀਂ ਪੰਥ ਹੁੰਦੇ ਤੁਹਾਡੇ ਜਜ਼ਬਾਤ ਹੁੰਦੇ ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਵੋਦੇ ਤੁਸੀਂ ਸਜ਼ਾ ਦਾ ਤੁਸੀਂ ਕੀ ਦੇਣੀ ਤੁਸੀਂ ਤਾਂ ਉਹ ਸੁਮੇਤ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਾਈਬਲ ਕਲਾਂ ਦੇ ਵਿੱਚ ਅੱਛਾ ਹੁਣ ਐਡਾ ਵੱਡਾ ਹੋ ਰਿਹਾ ਇੱਕ ਪਾਸੇ ਕਹਿੰਦੇ ਅਕਾਲੀ ਦਰ ਅਸੀਂ ਵਾ ਵਧ ਅਧਿਕਾਰਾਂ ਦੇ ਮੁੱਦੇ ਆ ਫੈਡਰਲ ਢਾਂਚਾ ਚਾਹੀਦਾ ਆ ਆਨੰਦਪੁਰ ਸਾਹਿਬ ਦਾ ਮਤਾ ਚਾਹੀਦਾ ਚਾਹੀਦਾ ਆ ਸਭ ਕੁਝ ਪਰ ਕਿਤਨਾ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਲੇ ਯੂਟੀ ਬਣਾਏ ਅਕਾਲੀ ਦਲ ਜਿਹੜਾ ਮੌਜੂਦਾ ਅਕਾਲੀ ਦਲ ਨੇ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ ਐਦਾਂ ਬਣ ਜੁਗੇ ਅਧਿਕਾਰ ਆਪਣੇ ਵਧ ਜਾਣਗੇ ਐਦਾਂ ਵਧਣਗੇ ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡਵਾਈਡ ਸਾਡੇ ਇੱਥੇ ਆ ਰਿਹਾ ਕਿ ਕੈਨੇਡਾ ਚ ਜਿਹੜਾ ਹੈ ਉਹ ਮਿਸਟਰ ਨਿਜਰ ਉਹਦਾ ਕਤਲ ਕਰਾਇਆ ਇੱਥੋਂ ਦੇ ਕੋਈ ਏਜੰਸੀਜ਼ ਦੇ ਉੱਤੇ ਇਹ ਬਹਿ ਨਹੀਂ ਕਹਿ ਰਿਹਾ ਇਹ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਆਣ ਕੇ ਇਲਜ਼ਾਮ ਲਾਇਆ ਨੇ ਅਮਰੀਕਨ ਅਮਰੀਕਨ ਪ੍ਰੈਜ਼ੀਡੈਂਟ ਦੇ ਸਟਾਫ ਨੇ ਇਲਜ਼ਾਮ ਲਾਇਆ ਨੇ ਕਿ ਸਾਡੇ ਦੇਸ਼ ਵਿੱਚ ਭਾਰਤ ਤੋਂ ਏਜੰਸੀਆਂ ਆਣ ਕੇ ਤੇ ਫਲਾਣੇ ਬੰਦੇ ਨੂੰ ਕਤਲ ਕਰਨਾ ਚਾਹੁੰਦੀਆਂ ਨੇ ਯਾਰ ਇੱਥੋਂ ਦਾ ਮੁੱਖ ਮੰਤਰੀ ਪੱਗ ਬੰਨਦਾ ਹੋਵੇ ਸੇਖ ਹੋਵੇ ਉਹਦੇ ਕੋਈ ਆਵਾਜ਼ ਹੀ ਨਹੀਂ ਉਸ ਬੰਦੇ ਦੇ ਉੱਤੇ ਯਾਰ ਉਹ ਬੋਲੇ ਹੀ ਨਾ ਯਾਰ ਉਹ ਇਨਾਂ ਨੇ ਪੁੱਛਿਆ ਆਪਣੀ ਸਰਕਾਰ ਨੂੰ ਕਿ ਤੁਸੀਂ ਆ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਉਥੋਂ ਦੀਆਂ ਸਰਕਾਰਾਂ ਦੇ ਇਹ ਨਹੀਂ ਹੋਣਾ ਚਾਹੀਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਬੁੱਲਿਆ ਨਹੀਂਗਾ ਭਗਵੰਤ ਸੁਖਬੀਰੀ ਨਹੀਂ ਬੁੱਲਿਆ ਹੁਣ ਫੇਰ ਕਹਿੰਦੇ ਜੀ ਸਾਨੂੰ ਕਿਉਂ ਕਹਿੰਦੇ ਤੁਸੀਂ ਮਾੜਾ ਦੱਸੋ ਬੁੱਲਿਆ ਹੀ ਨਹੀਂਗਾ ਕੌਣ ਬੋਲੂਗਾ ਦੱਸੋ ਕੀ ਸਾਡਾ ਜੇ ਸਾਡੇ ਸਿੱਖ ਵਿਦੇਸ਼ਾਂ ਦੀਆਂ ਧਰਤੀਆਂ ਦੇ ਉੱਤੇ ਉਹਨਾਂ ਦੀਆਂ ਚੰਗੇ ਦੇਸ਼ਾਂ ਦੀਆਂ ਧਰਤੀਆਂ ਤੇ ਉਹਨਾਂ ਦੇ ਜਜ਼ਬਾਤ ਮੈਂ ਉਹਨਾਂ ਦੀ ਜ਼ਿੰਦਗੀਆਂ ਮਹਿਫੂਜ਼ ਨਹੀਂ ਗੀਆਂ ਤੇ ਭਾਰਤ ਵਿੱਚ ਕਿੰਦਾ ਮਹਿਫੂਜ਼ ਹੋ ਸਕਦੀਆਂ ਦੱਸੋ ਸਮਝਾਓ ਅਜਿਹੜਾ ਦੀਪ ਸਿੱਧੂ ਦਾ ਪਹਿਲਾਂ ਵੀ ਕਿੰਨਾ ਫੇਕ ਇਹਦੇ ਨਾਮ ਮੈਨੂੰ ਮੈਨੂੰ ਹੁਣ ਪੂਰਨ ਆਸ ਆ ਕਿ ਉਹ ਐਕਸੀਡੈਂਟ ਨਹੀਂ ਸੀਗਾ ਇਟ ਵਾਸ ਅ ਕਿਲਿੰਗ ਲਾਈਕ ਅਦਰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਫੇਕ ਇੰਕਾਊਂਟਰਸ ਪੰਜਾਬ 'ਚ ਹੋਣੇ ਸ਼ੁਰੂ ਹੋਗੇ ਨਾ ਪੰਜਾਬ ਸੋਨੇ ਸ਼ੁਰੂ ਹੋ ਗਏ ਨਾ ਮੁਕਾਬਲੇ ਤੁਸੀਂ ਦੇਖ ਰਹੇ ਹੋ ਇਹ ਸ਼ਾਰਟਕਟ ਹੁੰਦਾ ਵਾ ਕਿ ਅਦਾਲਤਾਂ ਉਦਾਲਤਾਂ ਛੱਡੋ ਬੰਦਾ ਚੱਕੋ ਮਾਰੋ ਖਤਮ ਕਰੋ ਇੱਕ ਗੱਲ ਸੁਣ ਲਈ ਭਗਵੰਤ ਤੁਸੀਂ 99 ਠੀਕ ਮਾਰੋਗੇ ਨਾ ਪਰ ਪਹਿਲੀ ਗੱਲ ਤਾਂ ਮਾਰਨ ਦਾ ਅਧਿਕਾਰ ਨਹੀਂਗਾ ਜਦ ਸਾਡੇ ਕੋ ਕ੍ਰਿਮੀਨਲ ਜਸਟਿਸ ਸਿਸਟਮ ਹੈ ਯੂ ਡੋ ਨਾਟ ਹੈਵ ਦੀ ਅਥੋਰਿਟੀ ਟੂ ਕਿਲ ਸਮਬਡੀ ਇਨ ਕੋਲਡ ਬਲੱਡ ਪਰ ਜੇ 99 ਠੀਕ ਹੈ ਇੱਕ ਵੀ ਗੁਨਾਹ ਬੇਗੁਨਾਹ ਬੰਦਾ ਤੂੰ ਮਾਰਤਾ ਨਾ ਇੱਕ ਵੀ ਬੇਗੁਨਾਹ ਉਸ ਦਰਗਾਹ ਤੋਂ ਮਾਫੀ ਨਹੀਂ ਹੋ ਮਿਲਣੀ ਫਿਰ ਤੇਰਾ ਪਤਾ ਨਹੀਂ ਅੰਤ ਕਿਦਾਂ ਹੋਣਾ ਤੁਹਾਡਾ ਸਾਰਿਆਂ ਦਾ ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਤਕਲੀਫਾਂ ਚੱਲ ਕੇ ਜਾਓਗੇ ਅਗਰ ਤੁਸੀਂ ਕਿਸੇ ਦੀ ਜਾਨ ਲਓਂਗੇ ਤੁਮ ਕਿਸੇ ਪੰਛੀ ਕਿਸੇ ਜੀਵ ਕਿਸੇ ਕੀੜੀ ਦੀ ਵੀ ਜਾਨ ਲਈਏ ਤਾਂ ਦਿਲ ਦੁੱਖਦਾ ਹੈ ਕਿ ਮੈਂ ਜਾਨ ਲੈਣ ਲੱਗਾ ਹਾਂ ਮਤ ਕਰੋ ਬੰਦ ਕਰੋ ਇਹ ਸਾਰੀਆਂ ਗੱਲਾਂ ਆ ਜਿਹੜਾ ਬਦਲਾ ਖੋਰੀ ਇੱਕ ਦੂਜੇ ਨੂੰ ਚੱਕ ਲੋ ਢਾ ਲੋ ਥੱਲ ਲੋ ਇਹ ਕੱਖ ਵੀ ਨਹੀਂ ਨਿਕਲਣਾ ਜਿੰਨੇ ਮਰਜੀ ਹੋਰ ਫੜ ਲਾ ओके मैं पैसे रिकवर करूंगा मैं मुक्तार अंसारी का 55 लाख रुपया खर्चा अमरेंद्र सिंह ने वकीलਾਂ ਦੇ ਉੱਤੇ ਮੈਂ ਵਾਪਸ ਕਰਾਉਂਗਾ ਪੰਜੀ ਨਹੀਂ ਵਾਪਸ ਹੋਣੀ ਉਲਟਾ ਪੈਸੇ ਖਰਚੇ ਆ ਮੇਰੇ ਕੇਸ ਵਿੱਚ 200 ਸਰਕਾਰੀ ਵਕੀਲ ਦੀ ਫੌਜ ਆ ਪੰਜਾਬ ਸਰਕਾਰ ਦੇ ਕੋਲੋਂ ਛੱਡ ਕੇ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਵਿੱਚ ਉਹ ਵਕੀਲ ਖੜੇ ਕੀਤੇ ਮੇਰੇ ਖਿਲਾਫ ਜਿੰਨਾਂ ਦੀ ਫੀਸ 25 ਲੱਖ ਰੁਪਇਆ ਇੱਕ ਪੇਸ਼ੀ ਦੀ ਇੱਕ ਦਿਨ ਦੀ ਹੈ 5 ਕਰੋੜ ਰੁਪਏ ਤੋਂ ਉੱਤੇ ਮੇਰੇ ਤੇ ਖਰਚਾ ਭਗਵਾਨ ਤੇ ਇਹਦਾ ਇਹਦਾ ਰਿਕਵਰ ਕੌਣ ਕਰੂਗਾ ਯਾਰ ਇਹ ਪੈਸੇ ਕੌਣ ਖਜ਼ਾਨੇ ਵਿੱਚ ਜਮ੍ਹਾਂ ਕਰਾਊਗਾ ਆ ਮੇਰੀ ਅੱਜ ਦੀ ਤੁਹਾਡੇ ਨਾਲ ਇੱਕ ਦਲੀਲ ਸੀ ਤੇ ਮੈਂ ਫਿਰ ਤੁਹਾਨੂੰ ਕਹਿਣਾ ਚਾਹ ਰਿਹਾ ਕਿ ਜੋ ਮੇਰੇ ਨਾਲ ਹੋਇਆ ਤੁਸੀਂ ਫਿਕਰ ਨਹੀਂ ਕਰਨਾ ਬਿਲਕੁਲ ਵੀ ਘਬਰਾਉਣਾ ਨਹੀਂਗਾ ਕਿਉਂਕਿ ਸਾਡੇ ਮਗਰਲੇ ਜਿਹੜੇ ਪੁਰਖੇ ਇਤਿਹਾਸ ਆ ਐਂ ਤਾਂ ਫਿਰ ਛੋਟੇ-ਛੋਟੇ ਸਹਬਜ਼ਾਦਿਆਂ ਨੂੰ ਟਰਾਲ ਲੈਂਦੇ ਡਰਾ ਸਕੇ 7 ਸਾਲ ਤੇ 9 ਸਾਲ ਦੇ ਬੱਚੇ ਇੰਦਾ ਪੰਜਾਬੀ ਨੇ ਹਾਂ ਪਿਆਰ ਨਾਲ ਤਾਂ ਮੈਨੂੰ ਭਗਵੰਤ ਕਹਿੰਦਾ ਤੇ ਮੈਂ ਭਾਵਾਂ ਇਹ ਦੀ ਥਾਪੀ ਦੇ ਆਉਂਦਾ ਇਹਦੀ ਸਪੋਰਟ ਹੀ ਕਰਨਦਾ ਭਾਵਾਂ ਝੂਠ ਹੀ ਬੋਲ ਦਿੰਦਾ ਇਹਦੇ ਹੱਕ ਵਿੱਚ ਇੰਦਾ ਤੱਕੇ ਨਾ ਨਹੀਂ ਦਰਤੀ ਕਰਨ ਵਾਲਾ ਕੋਈ ਵੀ ਹੈਗਾ ਲੈ ਚਲਦੀ ਸੀ ਗੱਲ ਸਿੱਧੂ ਮੂਸੇਵਾਲੇ ਦੀ ਮੈਨੂੰ ਜਦੋਂ ਕਪੂਰਥਲੇ ਪੇਸ਼ ਕੀਤਾ ਮੇਰੇ ਰਿਮਾਂਡ ਦੇ ਵਿੱਚ ਲਿਖਿਆ ਦੇਖੋ ਕਿੰਨਾ ਝੂਠ ਬੋਲਿਆ ਸਰਕਾਰੀ ਵਕੀਲਾਂ ਨੂੰ ਬੁਲਵਾਇਆ ਆ ਇਹਨਾਂ ਨੇ ਯਾਰ ਅਖੇ ਅਸੀਂ ਖਹਿਰੇ ਨਾ ਦਾਦੀ ਤਹਿਕੀਕਾਤ ਕਰਨੀ ਇਹਦੇ ਲਾਰੈਂਸ ਬਿਸ਼ਰੋਈ ਤੇ ਜੱਗੂ ਪ੍ਰਭਾਤ ਭਗਵਾਨਪੁਰੀਏ ਦੇ ਨਾਲ ਗੈਂਗਸਟਰ ਨਾਲ ਤੱल्लੁਕਾ ਤਾਂ ਪਹਿਲਾਂ ਤਾਂ ਦੱਸੋ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਗੈਂਗਸਟਰ ਨਾਲ ਤੱल्लੁਕਾਤ ਰੱਖਣ ਵਾਲਾ ਕਿਰੀ ਬੋਲ ਕੇ ਦੱਸਿਓ ਜ਼ਰਾ ਤੁਹਾਨੂੰ ਲੱਗਦਾ ਕਿ ਮੈਂ ਕਦੀ ਨਸ਼ੇ ਦਾ ਵਪਾਰ ਜ਼ਿੰਦਗੀ 'ਚ ਕਦੀ ਕੀਤਾ ਹੋਊਗਾ ਕਹਿੰਦੇ ਜੀ ਅਸੀਂ ਗੈਂਗਸਟਰਾਂ ਨਾਲ ਤੱल्लੁਕਾਤ ਦੇ ਲਿੰਕ ਕਰ ਰਹੇ ਆ ਤੇ ਉਧਰਲੇ ਪਾਸੇ ਮੈਂ ਜਿਨ੍ਹਾਂ ਨੇ ਮਾਰਿਆ ਸਿੱਧੂ ਮੂਸੇ ਵਾਲੇ ਨੂੰ ਸਾਡੇ ਹੋਣਹਾਰ ਬੱਚੇ ਨੂੰ ਮੈਂ ਉਹਦੀ ਡਟ ਕੇ ਮਦਦ ਕਰਨ ਦੇ ਆ ਜਿਹੜੇ ਬੰਦੇ ਇੰਟਰਵਿਊ ਦਿੰਦੇ ਜੇਲਾਂ ਜੋ ਉਹਨਾਂ ਦੇ ਖਰਾਬ ਬੋਲਦਾ ਇਤੋਂ ਇਲਜ਼ਾਮ ਲਾ ਰਹੇ ਕਿ ਮੇਰੇ ਤਲੁਕਾਂ ਦੇ ਅੰਦਰ ਰਿਪੋਰਟ ਪਈ ਹੈ ਭਗਵੰਤਪਾਨ ਦੇ ADGP ਇੰਟੈਲੀਜੈਂਸ ਦੇ ਕੋਲ ਕਿ ਖੇਰੇ ਨੂੰ ਇਹਨਾਂ ਲੋਰੈਂਸ ਬਿਸ਼ਨੋਈ ਦੇ ਗੈਂਗ ਤੋਂ ਜਾਨੀ ਖਤਰਾ ਵਾ ਇਹਦੇ ਖੇਰੇ ਤੇ ਉਹਦੇ ਪਰਿਵਾਰ ਨੂੰ ਉਥੇ ਉਹ ਪਈ ਆ ਇਦਾਂ ਆ ਝੂਠ ਬੋਲ ਰਹੇ ਨੇ ਇਹਨਾਂ ਕੁਫਰ ਤੋਲਿਆ ਗਿਆ ਮੇਰੇ ਵਿਰੋ ਮਲਕੌਰ ਸਿੰਘ ਉਹਦੇ ਪਿਤਾ ਜੀ ਮੇਰੀ ਉਹਨਾਂ ਨਾਲ ਹਮਦਰਦੀ ਮੇਰੀ ਹਰ ਉਸ ਵਿਅਕਤੀ ਦੇ ਨਾਲ ਹਮਦਰਦੀ ਆ ਜਿਹਦੇ ਨਾਲ ਟੱਕਾ ਜ਼ੁਲਮ ਪੇਨ ਇंसाफी ਹੋ ਰਹੀ ਹੈ ਬਸ ਇਸ ਰਾਤੇ ਚੱਲੂਗਾ ਆਵਾਜ਼ ਇਦਾਂ ਹੀ ਰਹੇਗੀ ਮੁੱਦਿਆਂ ਦੇ ਉੱਤੇ ਕੇਂਦਰਿਤ ਰਹੇਗੀ ਵੱਡੇ ਇਸ਼ੂਸ ਪੰਜਾਬ ਦੇ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ ਉਹਦੇ ਵਾਸਤੇ ਤਿਆਰੀ ਕਰਕੇ ਆਉਣ ਵਾਲਾ ਜਿੰਨਾ ਵੀ ਮੇਰਾ ਜੀਵਨ ਬਚਿਆ ਹੁਣ ਅਗਲਾ ਜਿੰਨਾ ਵੀ ਉਹਦੇ ਹੱਥ ਵਿੱਚ ਆ ਉਹ ਮੈਂ ਪੰਜਾਬ ਨੂੰ ਤੇ ਆਪਣੀ ਕੌਮ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ ਹੋਇਆ ਫਤਿਹ ਬੁਲਾਉਣਾ ਤੁਹਾਨੂੰ ਫਤੇ ਬਲਾਉਣਾ ਫਤੇ ਪ੍ਰਵਾਨ ਕਰੋ ਜਿਸ ਜਿਸ ਨੇ ਹਿੱਸਾ ਪਾਇਆ ਕਿਸ ਨੇ ਅਰਦਾਸ ਕੀਤੀ ਕਿਸ ਨੇ ਫੋਟੋ ਸ਼ੇਅਰ ਕੀਤੀ ਕਿਸ ਨੇ ਸਪੀਚ ਕੀਤੀ ਕਿਸ ਨੇ ਟੀਵੀਾਂ ਚ ਬੋਲਿਆ ਕਿਸ ਨੇ ਕੈਨੇਡਾ ਅਮਰੀਕਾ ਚ ਬੈਠੇ ਮੇਰੇ ਪੁੱਤ ਨੂੰ ਸੁਣਿਆ ਭੇਜਿਆ ਕਿਸ ਨੇ ਅਮਦਦ ਕੀਤੀ ਮੈਂ ਉਹਨਾਂ ਸਾਰਿਆਂ ਦਾ ਸਾਰਿਆਂ ਦਾ ਆਪਣੀ ਪਾਰਟੀ ਸਮੇਤ ਸਾਰੀਆਂ ਪਾਰਟੀਆਂ ਤੋਂ ਲੈ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਆ ਮੇਰੇ ਹੱਥ ਜੋੜੇ ਨੇ ਮੈਂ ਤੁਹਾਡਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ